ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤੇ ਪੰਜਾਬ, ਮੈਂ ਤੁਹਾਡਾ ਆਪਣਾ Viveak Bakshi। ਦੋਸਤੋ, ਇਸ ਵਕਤ ਆਪਾਂ ਖੜੇ ਆ ਡਰਾਈਵਿੰਗ ਟਰੈਕ ਦੇ ਉੱਤੇ, ਟੈਸਟ ਜਿੱਥੇ ਹੁੰਦੇ ਆ। ਔਰ ਦੋਸਤੋ, ਜਿੱਥੇ ਕਾਰਾਂ ਦੇ, ਟੂ ਵੀਲਰਾਂ ਦੇ ਟੈਸਟ ਦੇਖਣ ਤੋਂ ਬਾਅਦ ਬੰਦੇ ਨੂੰ ਲਾਇਸੈਂਸ ਇਸ਼ੂ ਕੀਤਾ ਜਾਂਦਾ ਔਰ ਲਾਇਸੈਂਸ ਲੈਣ ਤੋਂ ਪਹਿਲਾਂ ਬੰਦੇ ਨੂੰ ਸੈਂਕੜੇ ਨਹੀਂ, ਹਜ਼ਾਰਾਂ ਰੁਪਈਆ ਫੀਸ ਦੇਣੀ ਪੈਂਦੀ ਆ, ਤਾਂ ਇਸ ਟਰੈਕ ਤੇ ਆ ਕੇ ਉਹ ਟਰਾਈ ਦਿੰਦਾ ਤੇ ਟਰਾਈ ਦੇਣ ਤੋਂ ਬਾਅਦ ਲਾਇਸੈਂਸ ਬਣਦਾ। ਦੋਸਤੋ, ਇਸ ਜਗ੍ਹਾ ਤੋਂ ਪੰਜਾਬ ਸਰਕਾਰ, transport minister, transport department, R T A Ludhiana ਰੱਜਵਾਂ ਪੈਸਾ ਕਮਾਉਂਦੇ ਆ। ਸਰਕਾਰ ਦੇ ਰੈਵਨਿਊ, ਸਰਕਾਰ ਦੇ ਖਜ਼ਾਨੇ 'ਚ ਕੀ ਜਾਂਦਾ, ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਪਰ ਮੈਂ ਅੱਜ ਉਹ ਟਰੈਕ ਜਿਹੜਾ ਕਿ ਸਰਕਾਰ ਦੇ ਖਜ਼ਾਨੇ ਨੂੰ ਭਰਨ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਉਂਦਾ, ਮੈਂ ਤੁਹਾਨੂੰ ਉਸ ਟਰੈਕ ਦੀ ਹਾਲਤ ਦਿਖਾਉਣ ਲੱਗਿਆ। ਕੈਮਰਾਮੈਨ ਨੂੰ ਕਵਾਂਗਾ ਵਧੀਆ ਤਰੀਕੇ ਨਾਲ ਦਿਖਾਵੇ। ਆਹ ਦੇਖੋ, ਕਾਂਗਰਸ ਗਰਾਸ ਲੱਗਿਆ ਹੋਇਆ। ਦੋਸਤੋ, ਆਹ ਦੇਖੋ, ਮੈਂ ਆਪਾਂ ਥੋੜਾ ਜਲਦੀ ਚੱਲਾਂਗੇ ਕਿਉਂਕਿ ਟਰੈਕ ਸਾਰਾ ਕਵਰ ਕਰਨਾ ਆਪਾਂ। ਔਰ ਆਹ ਦੇਖੋ, ਆਹ ਹਾਲਤ, ਆਹ ਦੇਖੋ ਜੰਗ ਲੱਗਿਆ ਹੋਇਆ, ਆਹ ਦੇਖੋ ਜੰਗ, ਆਹ ਜੰਗ ਲੱਗਿਆ ਹੋਇਆ ਇਸ ਨੂੰ। ਆਹ ਦੇਖੋ ਕੰਡੇ ਲੱਗੇ ਹੋਏ ਆ। ਆਹ ਟਰੈਕ ਦੀ ਹਾਲਤ ਦੇਖੋ, ਆਹ ਅੱਕ ਦਾ ਬੂਟਾ ਟਰੈਕ ਦੇ ਉੱਪਰ ਹੈ। ਆਹ ਦੇਖ ਸਕਦੇ ਹੋ ਤੁਸੀਂ, ਤੁਸੀਂ ਕੋਈ ਵੀ ਦੇਖੋ ਪੌਦਾ, ਘਾਹ ਦੀ ਕਟਿੰਗ ਨਹੀਂ ਹੋਈ ਹੋਈ ਔਰ ਗਾਰਡਨ ਦੇ ਵਿੱਚ ਫੁੱਲ ਲੱਗੇ ਆ, ਪਰ ਨਾਲ ਨਾਲ ਕਾਂਗਰਸ ਗਰਾਸ ਲੱਗਾ ਔਰ ਕਿੱਡਾ ਕਿੱਡਾ ਘਾਹ ਬੂਝੇ ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਸਾਰਾ ਘੁੰਮ ਕੇ ਦਿਖਾਣਾ। ਆਹ ਦੇਖੋ, ਇੱਥੇ ਬੰਦੇ ਗੱਡੀ ਚਲਾ ਕੇ ਦਿਖਾ ਕੇ ਫਿਰ ਜੇ ਉਹ ਪਾਸ ਹੁੰਦੀ ਆ ਤਾਂ ਆਹ ਦੇਖੋ, ਆਹ ਦੇਖੋ ਕਿੱਡਾ ਕਿੱਡਾ ਕਾਂਗਰਸ ਗਰਾਸ ਹੈ। ਕੀ ਸਰਕਾਰ ਦੇ ਕੋਲ ਇੱਕ ਬਾਰਾਂ, ਚੌਦਾਂ, ਪੰਦਰਾਂ, ਵੀਹ ਹਜ਼ਾਰ ਰੁਪਏ ਦਾ ਮਾਲੀ ਨਹੀਂ ਹੈ? ਇਸ ਟਰੈਕ ਤੋਂ ਸਰਕਾਰ ਪੈਸਾ ਕਮਾਉਂਦੀ ਹੈ। ਔਰ ਆਹ ਦੇਖੋ ਕਿੱਡਾ, ਆਹ ਦੇਖੋ ਇਸ ਟਰੈਕ ਦੀ ਹਾਲਤ ਦੇਖੋ। ਇਹ ਤਾਂ ਜਿੱਦਣ ਕਿਤੇ ਚਲਾਉਂਦੇ ਆ ਤਾਂ ਉਦੋਂ ਪਤਾ ਲੱਗਦਾ ਵੀ ਇੱਥੇ ਕੁਝ ਹੁੰਦੇ ਆ, ਲੇਕਿਨ ਇਸ ਟਰੈਕ ਦੀ ਹਾਲਤ ਲੱਗਦੀ ਆ ਵੀ ਇਹਦੇ ਵਿੱਚ ਕੋਈ ਟੈਸਟ ਪਾਸ ਹੁੰਦੇ ਹੋਣਗੇ। ਆ ਜਿਹੜੇ ਟਰੈਕ ਤੇ ਟੈਸਟ ਪਾਸ ਹੁੰਦੇ ਆ, ਆਹ ਦੇਖੋ, ਮੈਂ ਸਪੈਸ਼ਲ ਕਵਾਂਗਾ, ਆਹ ਦੇਖੋ, ਆਹ ਸੜਕ ਦੇ ਉੱਪਰ, ਆਹ ਦੇਖੋ, ਆਹ ਦੇਖੋ ਸਾਰਾ ਟਰੈਕ। ਕੋਈ ਵੀ ਤਾਂ ਜਗ੍ਹਾ ਹੋਵੇ ਨਾ ਜਿਹੜੀ ਸਾਫ਼ ਸੁਥਰੀ ਹੋਵੇ, ਜਿੱਥੇ ਕੋਈ ਜੰਗਲੀ ਬੂਟਾ ਨਾ ਲੱਗਾ ਹੋਵੇ। ਆਹ ਦੇਖੋ ਕਿੱਡੇ ਕਿੱਡੇ ਵੱਡੇ ਬੂਟੇ ਔਰ ਇਹਦੀ ਕੋਈ ਡੈਕੋਰੇਸ਼ਨ ਨਹੀਂ, ਕੋਈ ਸਫਾਈ ਨਹੀਂ। ਡੈਕੋਰੇਸ਼ਨ ਛੱਡੋ, ਸਫਾਈ ਤਾਂ ਕਰ ਲਓ। ਇਸ ਟਰੈਕ ਦੇ ਉੱਤੇ ਤੁਸੀਂ ਲੋਕਾਂ ਦੇ ਟਰਾਈਆਂ ਲੈ ਕੇ ਪੰਜਾਬ ਸਰਕਾਰ, ਆਰਟੀਏ ਲੁਧਿਆਣਾ ਪੈਸਾ ਕਮਾਇਆ ਜਾਂਦਾ।
ਮੈਂ ਦੋ ਨੰਬਰ ਦੇ ਪੈਸੇ ਦੀ ਗੱਲ ਨਹੀਂ ਕਰ ਰਿਹਾ, ਲੇਕਿਨ ਖਜ਼ਾਨੇ ਨੂੰ ਭਰਨ ਦੇ ਵਿੱਚ ਇਹ ਟਰੈਕ ਆਪਣਾ ਪੂਰਾ ਯੋਗਦਾਨ ਪਾਉਂਦਾ। ਔਰ ਤੁਸੀਂ ਇਹਦੀ ਹਾਲਾਤ ਦੇਖੋ, ਆਹ ਦੇਖੋ, ਜੰਗਲ ਬਣਿਆ ਪਿਆ, ਉਜਾੜ ਬੀਆਬਾਨ ਬਣਿਆ ਪਿਆ। ਦੇਖੋ, ਇਹ ਬੂਟਿਆਂ ਨੂੰ ਪਾਣੀ ਤੱਕ ਨਹੀਂ ਲਾਇਆ ਗਿਆ। ਆਹ ਦੇਖੋ, ਆਹ ਜੰਗਲੀ ਬੂਟਾ, ਆਹ ਦੇਖੋ ਜੰਗਲੀ ਬੂਟਾ। ਆਹ ਕੀ ਆ? ਆਹ ਕੰਡੇਦਾਰ ਪੌਦਾ। ਇਹ ਕਿਸੇ ਭੈਣ ਦੀ ਸਲਵਾਰ 'ਚ ਵੀ ਫਸ ਸਕਦੇ ਆ, ਕਿਸੇ ਦੀ ਪੈਂਟ 'ਚ ਵੀ ਫਸ ਸਕਦੇ ਆ। ਆਹ ਦੇਖੋ, ਇਹ ਸੜਕ ਦੇ ਉੱਤੇ ਆ। ਆਹ ਟਰੈਕ ਹੈ, ਆਹ ਬਾਉਂਡਰੀ ਤੱਕ ਟਰੈਕ ਹੈ, ਬਾਉਂਡਰੀ ਤੱਕ, ਆਹ ਇੱਥੇ ਤੱਕ, ਆਹ ਜਿੱਥੇ ਮੇਰਾ ਪੈਰ ਆ। ਆਹ ਦੋ ਫੁੱਟ ਜਗ੍ਹਾ ਤੁਸੀਂ ਦੇਖ ਸਕਦੇ ਹੋ, ਦੋ ਫੁੱਟ ਜਗ੍ਹਾ ਸਿਰਫ ਸਿਰਫ ਘਾਹ ਨਾਲ ਔਰ ਕੰਡਿਆਂ ਨਾਲ ਘਿਰੀ ਹੋਈ ਆ। ਇਹ ਆ ਸਾਡੇ ਪੰਜਾਬ ਸਰਕਾਰ ਦੇ ਟਰਾਂਸਪੋਰਟ ਮਹਿਕਮੇ ਦਾ ਹਾਲ। ਘਾਹ ਦੀ ਕਟਿੰਗ ਨਹੀਂ ਹੋਈ ਹੋਈ। ਕੀ ਇੱਥੋਂ ਜਿਹੜਾ ਪੈਸਾ ਕਮਾਇਆ ਜਾਂਦਾ, ਉਹਦੇ ਨਾਲ ਕੋਈ ਮਾਲੀ ਨਹੀਂ ਰੱਖਿਆ ਜਾ ਸਕਦਾ? ਕੀ ਆਰਟੀਏ ਲੁਧਿਆਣਾ ਦੀ ਇਹਦੇ ਪ੍ਰਤੀ ਕੋਈ ਜ਼ਿੰਮੇਵਾਰੀ, ਡਿਊਟੀ ਨਹੀਂ ਬਣਦੀ? ਆਈਏਐਸ ਅਫਸਰ ਬੈਠਦੇ ਆ ਆਰਟੀਏ ਦੀ ਸੀਟ ਤੇ, ਪਰ ਟਰੈਕ ਦਾ ਹਾਲਾਤ ਦੇਖੋ। ਆ ਮੈਂ ਇਧਰਲੇ ਪਾਸੇ ਵੀ ਕਹਾਂਗਾ ਭਾਈ ਸਾਹਿਬ ਨੂੰ ਅੱਛੀ ਤਰ੍ਹਾਂ ਦਿਖਾਣ। ਆ ਦੇਖੋ, ਦੇਖੋ, ਕੀ ਕਦੀ ਕਿਸੇ ਉੱਚ ਅਧਿਕਾਰੀ ਨੇ, ਕਿਸੇ ਮੰਤਰੀ ਨੇ ਇਹਨੂੰ ਆ ਕੇ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਆ? ਇਹ ਲੁਧਿਆਣਾ ਮਹਾਨਗਰ ਔਰ ਪੈਸੇ ਦਾ ਪੈਸੇ ਵਾਲਿਆਂ ਦਾ ਜ਼ਿਲ੍ਹਾ ਲੁਧਿਆਣਾ। ਆ ਦੇਖੋ, ਜੰਗਲ ਬਣਿਆ ਪਿਆ ਔਰ ਆ ਦੇਖੋ, ਝਾੜੀਆਂ ਰੋਡ ਤੇ ਆਈਆਂ ਹੋਈਆਂ। ਆ ਦੇਖੋ, ਦੂਰ ਤੱਕ ਦੇਖੋ, ਜਿੱਥੇ ਤੱਕ ਵੀ ਤੁਹਾਡੀ ਨਜ਼ਰ ਜਾਂਦੀ ਹੈ, ਟਰੈਕ ਦੇ ਉੱਪਰ ਉੱਪਰ ਸੜਕ ਦਾ ਹਾਲ ਦੇਖੋ। ਔਰ ਜਿੱਥੇ ਟਰੈਕ ਤੇ ਗੱਡੀ ਚਲਾ ਕੇ ਬੰਦਾ ਡਰਾਈਵਿੰਗ ਟੈਸਟ ਪਾਸ ਕਰਦਾ, ਉਹਦੇ ਤੇ ਘਾਹ ਜੋ ਉੱਗਿਆ ਹੋਇਆ। ਔਰ ਆਰਟੀਏ ਲੁਧਿਆਣਾ ਦਾ ਇਹਦੇ ਵੱਲ ਬਿਲਕੁਲ ਵੀ ਧਿਆਨ ਨਹੀਂ। ਜੇ ਤੁਸੀਂ ਮੈਨੂੰ ਪੁੱਛੋ ਵੀ ਆਰਟੀਏ ਲੁਧਿਆਣਾ ਦਾ ਧਿਆਨ ਕਿੱਥੇ ਆ, ਤਾਂ ਸ਼ਾਇਦ ਮੈਂ ਦੱਸਣ 'ਚ ਥੋੜਾ ਜਿਹਾ ਕਾਮਯਾਬ ਹੋਵਾਂ ਕਿ ਜਿੰਨੇ ਇਲੀਗਲ ਬੱਸ ਅੱਡੇ ਚੱਲ ਰਹੇ ਆ, ਚਾਹੇ ਉਹ ਸਨੇਤ ਪਿੰਡ 'ਚ ਹੋਣ, ਚਾਹੇ ਉਹ ਜੋਧੇਵਾਲ ਬਸਤੀ ਹੋਣ, ਚਾਹੇ ਉਹ ਸਾਹਨੇਵਾਲ ਏਰੀਏ 'ਚ ਹੋਣ, ਚਾਹੇ ਉਹ ਟਿੱਬਾ ਰੋਡ ਤੇ ਹੋਣ, ਡਿਫਰੈਂਟਸ ਏਰੀਏ ਦੇ ਵਿੱਚ ਜਿੰਨੇ ਇਲੀਗਲ ਬੱਸਾਂ ਚੱਲ ਰਹੀਆਂ ਨੇ, ਉੱਥੋਂ ਸਵਾਰੀਆਂ ਭਰੀਆਂ ਜਾ ਰਹੀਆਂ ਨੇ, ਚੱਕੀਆਂ ਜਾਂਦੀਆਂ, ਲਾਹੀਆਂ ਜਾਂਦੀਆਂ ਨੇ, ਉਧਰ ਧਿਆਨ ਜ਼ਰੂਰ ਹੋ ਸਕਦਾ ਆਰਟੀਏ ਲੁਧਿਆਣਾ ਦਾ, ਪਰ ਜਿਹੜੇ ਟਰੈਕ ਤੇ ਉਹਦੀ ਡਿਊਟੀ ਬਣਦੀ ਆ, ਉਹ ਟਰੈਕ ਤੇ ਕੋਈ ਹਾਲਾਤ ਨਹੀਂ ਹੈ। ਤੁਸੀਂ ਦੇਖ ਸਕਦੇ ਹੋ, ਇਹ ਮੈਂ ਆਪ ਨਹੀਂ ਕਹਿ ਰਿਹਾ, ਤੁਹਾਨੂੰ ਮੇਰੀ ਵੀਡੀਓ ਦੱਸ ਰਹੀ ਆ। ਆ ਲਓ, ਆ ਦੇਖੋ, ਆ ਦੇਖੋ ਹਾਲਾਤ। ਇਹ ਟਰੈਕ ਤੇ ਬੰਦਾ ਟਰਾਈ ਪਾਸ ਕਰਦਾ ਔਰ ਟਰਾਈ ਪਾਸ ਕਰਨ ਵੇਲੇ, ਲਾਇਸੈਂਸ ਲੈਣ ਵੇਲੇ ਸਰਕਾਰ ਨੂੰ ਰੈਵਨਿਊ ਜਮ੍ਹਾਂ ਕਰਾਉਂਦਾ ਬੰਦਾ, ਫਿਰ ਉਹ ਤੇ ਟੈਸਟ ਦੇਣ ਆਉਂਦਾ ਔਰ ਹਜ਼ਾਰਾਂ ਰੁਪਈਆ ਫੀਸ ਆ ਟੈਸਟ ਦੀ, ਰਿਪੋਰਟ, ਲਾਇਸੈਂਸ ਬਣਾਉਣ ਦੀ। ਤੇ ਹਾਲਾਤ ਕੀ ਨੇ? ਆ ਦੇਖੋ, ਆ ਦੇਖੋ, ਆ ਟਰੈਕ ਦੇ ਉੱਤੇ ਉੱਗਿਆ ਹੋਇਆ ਕਾਂਗਰਸ ਗ੍ਰਾਸ ਔਰ ਆਰਟੀਏ ਲੁਧਿਆਣਾ ਦਾ ਬਿਲਕੁਲ ਵੀ ਧਿਆਨ ਨਹੀਂ ਇਹਦੇ ਵਿੱਚ। ਦੋਸਤੋ, ਤੁਹਾਨੂੰ ਕੀ ਲੱਗਦਾ ਵੀ ਇਹਦੇ ਵਿੱਚ ਆਰਟੀਏ ਲੁਧਿਆਣਾ ਜ਼ਿੰਮੇਵਾਰ ਹੈ ਕਿ ਟਰਾਂਸਪੋਰਟ ਮੰਤਰੀ ਜ਼ਿੰਮੇਵਾਰ ਹੈ ਕਿ ਕੌਣ ਜ਼ਿੰਮੇਵਾਰ ਹੈ? ਮੈਨੂੰ ਜ਼ਰੂਰ ਦੱਸਿਓ। ਮੇਰਾ ਨੰਬਰ ਅਠਾਨਵੇਂ ਸੱਤ ਦੋ ਤਿੰਨ ਜ਼ੀਰੋ ਛੱਤੀ ਜ਼ੀਰੋ ਚਾਰ, Viveak Bakshi ਮੇਰਾ ਨਾਮ ਹੈ, ਹਾਲਾਤੇ ਪੰਜਾਬ ਮੇਰਾ ਚੈਨਲ ਆ। ਮੈਨੂੰ ਕਮੈਂਟ ਕਰਕੇ ਦੱਸਿਓ ਕਿ ਇਹਦੇ ਰੱਖ ਰਖਾਵ ਲਈ ਕੌਣ ਜ਼ਿੰਮੇਵਾਰ ਹੈ। ਅਗਰ ਕਿਸੇ ਕੰਪਨੀ ਨੂੰ ਠੇਕਾ ਦਿੱਤਾ ਤਾਂ ਉਸ ਕੰਪਨੀ ਤੋਂ ਵੀ ਇਹਦੀ ਸਾਫ਼ ਸਫਾਈ ਕਰਾਣੀ, ਸੰਭਾਲ ਕਰਾਉਣੀ ਸਰਕਾਰੀ ਅਫਸਰਾਂ ਦੀ ਮੇਰੇ ਖਿਆਲ ਨਾਲ ਜ਼ਿੰਮੇਵਾਰੀ ਬਣਦੀ ਆ। ਬਾਕੀ ਮੈਨੂੰ ਤੁਸੀਂ ਦੱਸਿਓ, ਮੈਨੂੰ ਇੰਤਜ਼ਾਰ ਰਹੂਗਾ ਤੁਹਾਡੇ ਕਮੈਂਟਸ ਦਾ। ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.